Sol y arena, oh so bright. Baila conmigo toda la night. El ritmo suena.
Hello ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡੀ ਆਪਣੀ ਦੇਸੀ ਗੱਲਾਂ ਲੈ ਕੇ ਨਵਾਂ ਵਲੌਗ ਹਾਜ਼ਰ ਹਾਂ ਜੀ। ਤੇ ਹੁਣ ਛੁੱਟੀਆਂ ਦੇ ਦਿਨ ਚੱਲ ਰਹੇ ਨੇ ਤੇ ਬੱਚੇ ਘਰੇ ਨੇ ਤੇ ਮੇਰੀ ਸਿਸਟਰ ਦੇ ਬੱਚੇ ਵੀ ਆਏ ਹੋਏ ਨੇ, ਮੇਰੇ ਭਾਂਜਾ ਤੇ ਭਾਂਜੀ। ਤੇ ਆਪਾਂ ਅੱਜ ਵਲੌਗ ਸ਼ੁਰੂ ਕਰ ਰਹੇ ਹਾਂ ਜੀ। ਤੇ ਅੱਜ ਆਪਾਂ ਕਰਾਂਗੇ ਕੰਮ, ਕਿਉਂਕਿ ਆਪਾਂ ਅੰਦਰ ਅੰਦਰ ਹੀ ਕੰਮ ਕਰਾਂਗੇ। ਬਾਹਰ ਆਏ ਧੁੰਦ ਬਹੁਤ ਹੈ, ਤੁਹਾਨੂੰ ਬਾਹਰ ਦਾ ਵੀ ਆਪਾਂ ਦ੍ਰਿਸ਼ ਦਿਖਾਵਾਂਗੇ, ਬਹੁਤ ਜ਼ਿਆਦਾ ਧੁੰਦ ਆ। ਤੇ ਅੱਜ ਆਪਾਂ ਕੀ ਕਰਦੇ ਆ, ਆਪਾਂ ਦਿਖਾਉਣੇ ਆ ਤੁਹਾਨੂੰ ਬਲੌਗ ਦੇ ਵਿੱਚ ਕਿ ਆਪਾਂ ਕਿਹੜੀ ਚੀਜ਼ ਦਾ ਬਲੌਗ ਸ਼ੂਟ ਕਰ ਰਹੇ ਆ। ਆਪਾਂ ਬਣਾਉਣਾ ਅੱਜ ਗਜਰੇਲਾ, ਦੱਸਾਂਗੇ ਤੁਹਾਨੂੰ ਗਜਰੇਲਾ ਜਿਹੜਾ ਆਪਾਂ ਮਤਲਬ ਖੋਏ ਦਾ ਨਹੀਂ ਬਣਾਉਣਾ, ਘੱਟ ਦੁੱਧ ਦਾ ਗਜਰੇਲਾ ਕਿਵੇਂ ਬਣਦਾ ਉਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਸੋ ਸਾਡੇ ਨਾਲ ਬਣੇ ਰਹੋ ਜੀ, ਲਾਈਵ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਕੰਟੀਨਿਊ ਰੱਖਿਓ ਆਪਣੇ ਬਲੌਗ ਨੂੰ। Thank you.
Hello guys, ਧੁੱਪ ਦੇਖੋ, ਬਹੁਤ ਸੋਹਣੀ ਧੁੱਪ। ਅਸੀਂ ਕੋਠੇ ਤੇ ਆ ਗਏ। ਕਰ ਰਹੇ ਚੌੜ। ਦੇਖੋ ਦੇਖੋ ਕਮਾਲ ਸਾਡੇ ਬੱਚਿਆਂ ਦੇ। ਅਸੀਂ ਖੇਡਾਂਗੇ ਬੈਡਮਿੰਟਨ ਤੇ ਬੱਚੇ ਕਰ ਰਹੇ ਨੇ ਡਰਾਇੰਗ ਕਰਨਗੇ ਇੱਥੇ। ਤੇ ਅੱਜ ਅਸੀਂ ਬਣਾਵਾਂਗੇ ਗਜਰੇਲਾ, ਰੈਸਪੀ ਦੱਸਾਂਗੇ ਗਜਰੇਲੇ ਦੀ। ਕੱਪੜੇ ਆਪਾਂ ਦਿੱਤੇ ਧੋ ਤੇ ਸੂਰਜ। ਹਾਂਜੀ, ਆਪਾਂ ਕਰ ਰਹੇ ਹਾਂ ਗਾਜਰ ਨੂੰ ਕੱਦੂਕਸ ਤੇ ਅੱਜ ਆਪਾਂ ਬਣਾਵਾਂਗੇ ਗਜਰੇਲਾ। ਤੇ ਕਿਉਂਕਿ ਬੱਚੇ ਆਏ ਹੋਏ ਨੇ ਤੇ ਗਾਜਰਾਂ ਆਪਾਂ ਜਿਹੜੀਆਂ ਕੱਦੂਕਸ ਕਰਕੇ ਥੋੜੇ ਦੁੱਧ ਦੇ ਵਿੱਚ ਗਜਰੇਲਾ ਕਿਵੇਂ ਬਣਾਉਣਾ ਉਹ ਤੁਹਾਨੂੰ ਦਿਖਾਵਾਂਗੇ ਅੱਜ। ਬਿਨਾਂ ਖੋਏ ਤੋਂ ਗਜਰੇਲਾ ਭਾਈ ਦੁੱਧ 'ਚ। ਸੋ ਬਣੇ ਰਹੋ ਸਾਡੇ ਵਲੌਗ ਦੇ ਨਾਲ। ਉਧਰ ਸਾਡੇ ਬੱਚੇ ਡਰਾਇੰਗ ਕਰ ਰਹੇ ਆ। ਇੱਕ ਸਾਡਾ ਬੱਚਾ
ਬੱਚੇ ਬੈਡਮਿੰਟਨ ਖੇਡ ਰਹੇ ਆ, ਬੱਚੇ ਕਰ ਰਹੇ ਇੰਜੋਏ ਛੁੱਟੀਆਂ।
ਲੱਗਿਆ ਹੋਇਆ ਜੀ ਬੈਡਮਿੰਟਨ ਦਾ ਮੈਚ। ਇੱਧਰ ਬੇਟੀ ਹੈ, ਇੱਧਰ ਭਾਣਜਾ ਲੱਗਿਆ ਹੋਇਆ ਨਾਲ। ਇੱਧਰ ਆ ਖਾ ਰਿਹਾ ਸਾਡਾ ਮੋਟੂ ਸੰਤਰੇ।
Finally face reveal.
आज इसका हमने फेस रिवील कर दिया हमारे मोटू का। खा ले मोटू, खा ले, खा ले, खा ले, खा ले। ਛੁੱਟੀਆਂ ਇੰਜੋਏ ਕਰ ਰਹੇ ਆ ਬੱਚੇ ਭਾਈ ਨਾਨਕੇ, ਕੋਈ ਨਾਨਕੇ ਆਇਆ, ਕੋਈ ਮਾਸੀ ਕੋਲੇ ਆਇਆ, ਕੋਈ ਭੂਆ ਕੋਲੇ ਆਇਆ।
ਓਏ ਆ ਗਿਆ ਬਾਪੂ, ਆ ਗਿਆ।
ਚੱਲ ਹੁਣ ਗੈਵੀ ਨੂੰ, ਗੈਵੀ ਨੂੰ, ਗੈਵੀ ਨੂੰ ਦੇਖਦੇ ਚੱਕਿਆ ਜਾਊਗਾ ਕਿ ਨਹੀਂ। ਗੈਵੀ ਨੂੰ ਦੇਖਦੇ ਚੱਕਿਆ ਜਾਊ। ਚੱਲ ਦੋ ਦੋ ਹੱਥਾਂ ਨਾਲ ਵੀ ਮਨਜ਼ੂਰ ਆ। ਨਹੀਂ ਪਾਸੇ ਹੋਈ ਤੂੰ। ਨਾ ਨਾ, ਰੋਂਗ ਰੋਂਗ। ਰੱਖ, ਚੱਕ ਕੇ ਰੱਖ ਵੀ ਨਾ, ਚੱਕ ਕੇ ਰੱਖ ਵੀ, ਇੱਕ ਮਿੰਟ ਤਾਂ ਰੱਖ। ਚੱਕ ਕੇ ਇੱਕ ਮਿੰਟ ਰੱਖ ਵੀ ਉਹਨੂੰ, ਸਿੱਧਾ ਖੜੀ ਨਾਲੇ ਚੱਕ ਕੇ। ਰਹੇ ਆ ਪਾਰਟੀ ਇੰਜੋਏ, ਹੌਲੀਡੇ ਇੰਜੋਏ।
ਹੈਲੋ। ਮੰਮਾ ਕਹਿੰਦੀ ਮੰਮੀ ਕੋਲ
ਵੀ ਦਿਓ।
ਇਹ ਲਓ ਮੰਮਾ ਜੀ, ਆ ਲੈ ਲੈ। ਬੈਠੋ ਇੱਥੇ, ਬੈਠੋ,
ਬਹਿ ਜਾਓ। ਆਸਾ ਮੇਰੇ।
ਨਹੀਂ ਨਹੀਂ ਨਹੀਂ।
ਇਹ ਜੀ ਹਿੱਸਾ ਦਵਾਂਗੇ।
ਹਿੱਸਾ।
ਹੈਲੋ ਜੀ, ਤੇ ਆਪਾਂ ਅੱਜ ਕਰਦੇ ਹਾਂ ਜੀ ਗਜਰੇਲੇ ਦੀ ਤਿਆਰੀ। ਘੱਟ ਦੁੱਧ ਦੇ ਨਾਲ ਗਜਰੇਲਾ ਜਿਹੜਾ ਉਹ ਕਿਵੇਂ ਬਣਦਾ, ਉਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਗੈਸ ਲਾ ਕੇ ਕੜਾਹੀਏ ਨੂੰ ਗਰਮ ਕਰ ਲਿਆ। ਉਸ ਤੋਂ ਬਾਅਦ ਆਪਾਂ ਨੇ ਜਿਹੜੀਆਂ ਗਾਜਰਾਂ ਕੱਦੂਕਸ਼ ਕਰੀਆਂ ਹੋਈਆਂ ਸੀ, ਉਹ ਆਪਾਂ ਇਦਾਂ ਹੀ ਇਹਦੇ ਵਿੱਚ ਪਾ ਦਾਂਗੇ ਜੀ। ਇਹਦੇ ਵਿੱਚ ਹੀ ਪਾ ਦੇਣੀਆਂ ਸਾਰੀਆਂ ਕੱਦੂਕਸ਼ ਕਰਕੇ। ਆਪਾਂ ਤੁਹਾਨੂੰ ਪੇਂਡੂ ਤਰੀਕੇ ਨਾਲ ਦੱਸ ਰਹੇ ਹਾਂ ਭਾਈ। ਸੋ ਇਦਾਂ ਇਹਨੂੰ ਸੇਕ ਲਵਾਉਣਾ। ਇਹਨਾਂ ਦਾ ਜਿਹੜਾ ਪਾਣੀ ਹੈ ਉਹ ਸੇਕ ਨਾਲ ਮਤਲਬ ਖਤਮ ਹੋ ਜੂ, ਇਹਨਾਂ 'ਚ ਪਾਣੀ, ਇਹ ਖੁਸ਼ਕ ਹੋ ਜਾਣਗੀਆਂ। ਸੋ ਇਦਾਂ ਭਾਈ ਇਹਨੂੰ ਸੇਕ ਲਵਾਉਣਾ।
ਬੱਚੇ ਆਏ ਹੋਏ ਨੇ, ਮੈਂ ਸੋਚਿਆ ਚਲੋ ਬੱਚਿਆਂ ਨੂੰ ਆਪਾਂ ਕੁਛ ਆਪਦੇ ਹੱਥ ਨਾਲ ਬਣਾ ਕੇ ਚੀਜ਼ ਖਵਾਈਏ ਤੇ ਇਹ ਹੈਲਦੀ ਵੀ ਹੁੰਦੇ ਨੇ ਕਿਉਂਕਿ ਹੱਥੀਂ ਚੀਜ਼ ਤਿਆਰ ਕੀਤੀ ਹੁੰਦੀ ਹੈ। ਪਹਿਲਾਂ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਕੱਦੂਕਸ਼ ਕਰਕੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਸੇਕ ਲਵਾਵਾਂਗੇ ਤਾਂ ਕਿ ਇਹਨਾਂ ਦਾ ਪਾਣੀ ਆ ਜਿਹੜਾ ਬਿਲਕੁਲ ਸੁੱਕ ਜੇ। ਇਹ ਦੇਖੋ ਜੀ, ਇੱਦਾਂ ਇਹ ਗਾਜਰਾਂ ਜਿਹੜੀਆਂ ਗਰਮ ਹੋ ਕੇ ਉਹਨਾਂ ਦੇ ਅੰਦਰ ਭਾਫ ਬਣਨ ਲੱਗ ਗਈ ਹੈ, ਗਰਮ ਹੋ ਗਈਆਂ। ਇਸ ਮਤਲਬ ਗਜਰੇਲੇ ਦੇ ਵਿੱਚ ਦੁੱਧ ਹੈ ਜਿਹੜਾ ਉਹ ਬਹੁਤ ਘੱਟ ਲੱਗਦਾ, ਇਹਦੇ ਵਿੱਚ ਖੋਏ ਦੀ ਜ਼ਰੂਰਤ ਨਹੀਂ ਆਪਾਂ ਨੂੰ, ਇਹ ਦੁੱਧ ਵਿੱਚ ਹੀ ਬਣ ਜਾਂਦਾ। ਇਹ ਭਾਈ ਤੁਹਾਨੂੰ ਆਪਾਂ ਦੇਸੀ ਆਪਦੇ ਤਰੀਕੇ ਨਾਲ ਦੱਸ ਰਹੇ ਹਾਂ, ਜਿੱਦਾਂ ਅਸੀਂ ਭਾਈ ਘਰੇ ਬਣਾਉਂਦੇ ਹਾਂ। ਹੁਣ ਬਹੁਤੇ ਜਾਣੇ ਕਮੈਂਟ ਵੀ ਕਰ ਦੇਣਗੇ ਜੀ ਆਏਂ ਆ, ਤੁਹਾਡਾ ਕੜਾਹੀਆ ਛੋਟਾ ਜੋ, ਐਵੇਂ ਦਾ ਕਮੈਂਟ ਕਰਨਗੇ ਜ਼ਰੂਰ। ਸੋ ਅਸੀਂ ਭਾਈ ਜਿੱਦਾਂ ਜਿੱਦਾਂ ਇਹਦਾ ਪਾਣੀ ਸੁੱਕ ਰਿਹਾ, ਗਾਜਰਾਂ ਬਿਲਕੁਲ ਥੋੜ੍ਹੀਆਂ ਜਿਹੀਆਂ ਰਹਿ ਜਾਣਗੀਆਂ। ਸੋ ਦੇਖੋ ਜੀ, ਸਾਰਾ ਇਹਨਾਂ ਦਾ ਪਾਣੀ ਹੈ ਜਿਹੜਾ ਉਹ ਸੁੱਕ ਗਿਆ, ਭਾਫ ਬਣ ਕੇ ਜਿਹੜਾ ਇਹਨਾਂ ਦਾ ਪਾਣੀ ਸੀ ਉਹ ਉੱਡ ਚੁੱਕਿਆ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਭਾਈ ਦੁੱਧ। ਤੇ ਆਹ ਆਪਾਂ ਪਾਤਾ ਜੀ ਇਹਦੇ ਵਿੱਚ ਇੱਕ ਗਲਾਸ ਦੁੱਧ, ਤੇ ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ। ਇਹ ਪਾਤਾ ਜੀ ਆਪਾਂ ਇਹਦੇ ਵਿੱਚ 2 ਗਲਾਸ ਦੁੱਧ ਦੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ, ਇਹਨੂੰ ਓਨਾ ਟਾਈਮ ਸੇਕ ਲਵਾਵਾਂਗੇ ਜਦੋਂ ਤੱਕ ਇਹ ਦੁੱਧ ਵੀ ਹੈ ਜਿਹੜਾ ਬਿਲਕੁਲ ਸੁੱਕ ਨਹੀਂ ਜਾਂਦਾ। ਤਦੋਂ ਤੱਕ ਆਪਾਂ ਕੱਟ ਲੈਂਦੇ ਹਾਂ ਜੀ ਕਾਜੂ, ਬਦਾਮ ਤੇ ਦਾਖਾਂ, ਉਹਨਾਂ ਨੂੰ ਆਪਾਂ ਸਾਫ਼ ਕਰ ਲੈਂਦੇ ਹਾਂ।
ਸੋ ਸਾਰੇ ਜਾਣੇ ਬਣਾ ਕੇ ਦੇਖਿਓ ਜ਼ਰੂਰ। ਘੱਟ ਦੁੱਧ ਲੱਗਦਾ ਜੀ। ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਖੋਆ ਨਹੀਂ ਹੁੰਦਾ ਜਾਂ ਦੁੱਧ ਘੱਟ ਹੁੰਦਾ ਤਾਂ ਇਦਾਂ ਵੀ ਬਣ ਸਕਦਾ। ਤੇ ਆ ਦੇਖੋ ਗਾਇਜ਼, ਇਸ ਤਰ੍ਹਾਂ ਦੁੱਧ ਵੀ ਹੈ ਜਿਹੜਾ ਉਹ ਸੁੱਕਣ ਲੱਗ ਗਿਆ। ਇਦਾਂ ਦੇਖੋ, ਇਹਦਾ ਕਲਰ ਚੇਂਜ ਹੋ ਗਿਆ ਗਾਜਰਾਂ ਦਾ। ਤੇ ਇਹਦਾ ਮਤਲਬ ਦੁੱਧ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੁਕਾਵਾਂਗੇ। ਕਈ ਲੋਕ ਇਹ ਹੁੰਦੇ ਨੇ ਵੀ ਜਿਹੜੇ ਮਤਲਬ ਕਾਜੂ ਤੇ ਦਾਖਾ ਹੁੰਦੇ ਨੇ, ਇਹਨਾਂ ਨੂੰ ਬਾਅਦ 'ਚੋਂ ਉਹ ਕਰਦੇ ਨੇ, ਪਰ ਆਪਾਂ ਇਹਦੇ ਵਿੱਚ ਹੀ ਕਰਾਂਗੇ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਇਹ ਰਿੱਝ ਜਾਣਗੇ ਤਾਂ ਮਤਲਬ ਇਹ ਚੀਜ਼ਾਂ ਸੌਫਟ ਹੋ ਜਾਣਗੀਆਂ, ਤਾਂ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਤੇ ਆਪਾਂ ਕਾਜੂ ਤੇ ਦਾਖਾਂ ਇਹਦੇ ਮਟੀਰੀਅਲ ਸਾਰਾ ਇਹਦੇ ਵਿੱਚ ਹੀ ਪਾਵਾਂਗੇ, ਕਿਉਂਕਿ ਇਹ ਵੀ ਸੌਫਟ ਹੋ ਜਾਣਗੇ ਫਿਰ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਸੋ ਇਹ ਦੇਖੋ, ਇਦਾਂ ਮਤਲਬ ਇਹਦਾ ਜਿਹੜਾ ਪਾਣੀ ਆ ਉਹ ਨਿਕਲਣਾ ਸ਼ੁਰੂ ਹੋ ਗਿਆ। ਤੇ ਦੇਖੋ ਸਾਰੇ ਗਾਇਜ਼, ਇਦਾਂ ਇਹਦਾ ਬਿਲਕੁਲ ਪਾਣੀ ਆ ਜਿਹੜਾ ਸੁੱਕਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਕਟੋਰੀ ਚੀਨੀ ਦੀ ਪਾਵਾਂਗੇ। ਤੁਸੀਂ ਪੀਸੀ ਹੋਈ ਵੀ ਲੈ ਸਕਦੇ ਹੋ ਤੇ ਜਿਹੜੀ ਘਰੇ ਹੈਗੀ ਆ ਤੁਸੀਂ ਉਹ ਵੀ ਪਾ ਸਕਦੇ ਹੋ। ਸਿਰਫ ਇੱਕ ਕਟੋਰੀ, ਕਿਉਂਕਿ ਗਾਜਰਾਂ ਦੇ ਵਿੱਚ ਵੀ ਮਿੱਠਾ ਹੁੰਦਾ ਇਸ ਕਰਕੇ। ਸੋ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਜਿਹੜਾ ਖੰਡ ਦੇ ਵਿੱਚੋਂ ਪਾਣੀ ਨਿਕਲਣਾ ਉਹ ਵੀ ਚੰਗੀ ਤਰ੍ਹਾਂ ਇਹਨੂੰ ਮਚਾ ਦੇਣਾ ਆਪਾਂ। ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਇਦਾਂ, ਤੇ ਉਸ ਤੋਂ ਬਾਅਦ ਜਿਹੜਾ ਇਹਦਾ ਪਾਣੀ ਹੈ ਉਹ ਮੱਚ ਜੂਗਾ ਜੀ, ਬਿਲਕੁਲ ਖੁਸ਼ਕ ਖੁਸ਼ਕ, ਬਹੁਤ ਹੀ ਵਧੀਆ ਤੇ ਟੇਸਟੀ ਘੱਟ ਦੁੱਧ ਦੇ ਵਿੱਚ, ਕਿਉਂਕਿ ਸ਼ਹਿਰਾਂ ਦੇ ਵਿੱਚ ਦੁੱਧ ਜਿਹੜਾ ਘੱਟ ਨਹੀਂ, ਮਤਲਬ ਨਹੀਂ ਮਿਲਦਾ ਤੇ ਖੋਆ ਜਿਹੜਾ ਮਿਲਾਵਟ ਵਾਲਾ ਹੁੰਦਾ, ਇਸ ਕਰਕੇ ਭਾਈ ਆਪਦਾ ਘੱਟ ਦੁੱਧ ਦੇ ਵਿੱਚ ਇਹ ਚੀਜ਼ ਤਿਆਰ ਹੋ ਜਾਂਦੀ ਹੈ। ਸੋ ਹੁਣ ਇਹਨੂੰ 1-2 ਮਿੰਟ ਆਪਾਂ ਸੇਕ ਜ਼ਰੂਰ ਲਵਾਵਾਂਗੇ ਤਾਂ ਕਿ ਇਹਦਾ ਜਿਹੜਾ ਖੰਡ ਦੇ ਵਿੱਚੋਂ ਪਾਣੀ ਨਿਕਲਿਆ ਉਹ ਸੋਖ ਲੇ। ਸੋ ਆ ਦੇਖੋ ਜੀ, ਐਦਾਂ ਬਣ ਗਈ।
ਇਹ ਬਣ ਗਿਆ ਜੀ ਗਜਰੇਲਾ, ਬਹੁਤ ਟੇਸਟੀ, ਘੱਟ ਦੁੱਧ ਦੇ ਵਿੱਚ, ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ।